ਪਾਪਾ।
ਹਾਂਜੀ ਬੇਟਾ।
ਜਾਪ ਸਾਹਿਬ ਦਾ ਕੀ ਅਰਥ ਹੁੰਦਾ ਆ?
ਜਾਪ ਸਾਹਿਬ ਦਾ ਕੀ ਅਰਥ ਹੁੰਦਾ? ਜਿਵੇਂ ਆਪਾਂ ਨਿਤਨੇਮ ਦੀ ਬਾਣੀ ਵਿੱਚ ਪੰਜ ਬਾਣੀਆਂ ਪੜ੍ਹਦੇ ਆ, ਉਹਨਾਂ ਵਿੱਚੋਂ ਇੱਕ ਬਾਣੀ ਦਾ ਨਾਮ ਹੈ ਜਾਪ ਸਾਹਿਬ। ਪਰ ਸਾਨੂੰ ਜਾਪ ਦਾ ਮਤਲਬ ਹੀ ਨਹੀਂ ਪਤਾ ਕਿ ਅਸਲ ਵਿੱਚ ਜਾਪ ਦਾ ਮਤਲਬ ਕੀ ਹੈ। ਜਿਵੇਂ ਆਪਾਂ ਐਗਜ਼ਾਮਪਲ ਦੇ ਤੌਰ ਤੇ ਲਾ ਲੈਂਦੇ ਆ ਕਿ ਮੇਰੇ ਦੋਸਤ ਦਾ ਨਾਮ ਪਲਵਿੰਦਰ ਹੈ ਤੇ ਪਲਵਿੰਦਰ ਸਾਹਮਣੇ ਤੁਰਿਆ ਆਉਣ ਡਿਆ ਹੋਵੇ ਤੇ ਮੈਂ ਕਹਾਂ ਕਿ ਮੈਨੂੰ ਪਲਵਿੰਦਰ ਆਉਂਦਾ ਜਾਪਦਾ ਹੈ। ਜਾਪ ਦਾ ਅਰਥ ਹੁੰਦਾ ਹੈ ਦੇਖਣਾ। ਮਤਲਬ ਜਦੋਂ ਸਾਨੂੰ ਕੋਈ ਸਾਹਮਣੇ ਕੋਈ ਚੀਜ਼ ਜਾਂ ਆਕਾਰ, ਕੋਈ ਬੰਦਾ ਦਿਸਣ ਡਿਆ ਹੋਵੇ, ਆਪਾਂ ਕਹਿ ਦਿੰਦੇ ਨਾ ਕਿ ਮੈਨੂੰ ਉੱਥੇ ਕੋਈ ਜਾਪਦਾ ਹੈ। ਜੋ ਸਾਨੂੰ ਇਹਨਾਂ ਅੱਖਾਂ ਨਾਲ ਦਿਸਣ ਡਿਆ ਹੋਵੇ, ਆਪਾਂ ਉਹਨੂੰ ਜਾਪਣਾ ਕਹਿ ਦਿੰਦੇ ਆ। ਇਸ ਕਰਕੇ ਜਾਪ ਸਾਹਿਬ ਵਿੱਚ ਪਰਮੇਸ਼ਰ ਨੂੰ ਨਮਸਕਾਰ ਕੀਤੀ ਹੈ, ਉਹ ਨਮਸਕਾਰ ਦੇਖ ਕੇ ਕੀਤੀ ਹੈ, ਨਾ ਕਿ ਬਿਨਾਂ ਦੇਖੇ। ਸੋ ਆਪਾਂ ਪਰਮੇਸ਼ਵਰ ਨੂੰ ਦੇਖਣਾ ਸਿੱਖੀਏ, ਆਪਾਂ ਪਰਮੇਸ਼ਵਰ ਨੂੰ ਜਾਪਣਾ ਸਿੱਖੀਏ। ਜਦੋਂ ਸਾਨੂੰ ਇਹਨਾਂ ਅੱਖਾਂ ਨਾਲ ਪਰਮੇਸ਼ਵਰ ਜਾਪੇਗਾ, ਫਿਰ ਹੀ ਸਾਡਾ ਜਾਪ ਸਾਹਿਬ ਪਾਠ ਪੜਿਆ ਸਫਲ ਹੋਵੇਗਾ। ਫਿਰ ਆਪਾਂ ਉਹਨੂੰ ਦੇਖ ਦੇਖ ਕੇ ਨਮਸਕਾਰ ਕਰਾਂਗੇ।